ਸਤਿਗੁਰੂ ਦਾ ਇੱਕ ਪਾਵਨ ਬਚਨ ਹੈ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਇਹ ਸੰਸਾਰ ਦੇ ਲੋਕ ਭਿਖਾਰੀ ਨੇ ਤੇ ਦਾਤਾ ਇੱਕ ਹੀ ਹੈ, ਤੇ ਇਹ ਸਾਰੇ ਉਹਦੇ ਦਰ ਤੇ ਮੰਗਣ ਵਾਲੇ ਨੇ। ਭਾਵ ਅਸੀਂ ਸਾਰੇ ਮੰਗਦੇ ਹਾਂ ਤੇ ਉਹ ਇੱਕੋ ਮਾਲਕ ਪ੍ਰਭੂ ਪਰਮਾਤਮਾ ਸਾਨੂੰ ਦਾਤਾ ਦੇਣ। ਤੇ ਇਹ ਗੱਲ ਵੱਖਰੀ ਹੈ ਕਿ ਕੋਈ ਛੋਟਾ ਮੰਗਤਾ ਹੈ, ਕੋਈ ਵੱਡਾ ਮੰਗਤਾ ਹੈ, ਕੋਈ ਧਰਮ ਦੇ ਅਸਥਾਨ ਦੇ ਬਾਹਰ ਖੜਾ ਮੰਗਦਾ ਵਿਚਾਰਾ, ਉਹਨੂੰ ਦੁਨੀਆ ਦੇ ਲੋਕ ਮੰਗਤਾ ਕਹਿੰਦੇ ਨੇ। ਕੋਈ ਧਰਮ ਦੇ ਅਸਥਾਨ ਦੇ ਅੰਦਰ ਜਾ ਕੇ ਮੰਗਦਾ, ਪਰ ਉਹਨੂੰ ਮੰਗਤਾ ਨਹੀਂ ਕਹਿੰਦੇ, ਕਿਉਂਕਿ ਉਹ ਮਨੁੱਖ ਤੋਂ ਨਹੀਂ ਮੰਗਦਾ, ਉਹ ਧਰਮ ਦੇ ਅਸਥਾਨ ਵਿੱਚ ਖਲੋ ਕੇ ਪਰਮਾਤਮਾ ਤੋਂ ਮੰਗਦਾ ਹੈ, ਜਿਹਤੋਂ ਮੰਗਣਾ ਚਾਹੀਦਾ ਉਹ ਤੋਂ ਮੰਗਦਾ ਹੈ। ਪਰ ਮੰਗਣ ਵਾਲੇ ਦੋਨੋਂ ਨੇ, ਮੰਗਣ ਵਾਲੇ ਦੋਨਾਂ ਵਿੱਚ ਫਰਕ ਹੈ। ਧਰਮ ਦੇ ਅਸਥਾਨ ਦੇ ਬਾਹਰ ਖੜਾ ਬੈਠਾ ਜਿਹੜਾ ਮੰਗਣ ਵਾਲਾ ਉਹ ਮਨੁੱਖਾਂ ਤੋਂ ਮੰਗਦਾ ਹੈ, ਇਨਸਾਨਾਂ ਤੋਂ ਮੰਗਦਾ ਹੈ। ਪਰ ਜਿਹੜਾ ਧਰਮ ਦੇ ਅਸਥਾਨ ਦੇ ਅੰਦਰ ਜਾ ਕੇ ਮੰਗਦਾ, ਉਹ ਕਿਸੇ ਮਨੁੱਖ ਤੋਂ ਨਹੀਂ ਮੰਗਦਾ, ਉਹ ਰੱਬ ਤੋਂ ਮੰਗਦਾ ਹੈ। ਇਸ ਕਰਕੇ ਉਹਨੂੰ ਮੰਗਤਾ ਨਹੀਂ ਕਿਹਾ ਜਾ ਸਕਦਾ। ਸਤਿਗੁਰੂ ਕਹਿੰਦੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਕਿ ਜਗਤ ਦੇ ਲੋਕ ਭਾਈ ਭਿਖਾਰੀ ਨੇ, ਜਿਹਨੂੰ ਮਹਾਰਾਜ ਕਹਿੰਦੇ ਨੇ ਜਾਚਕ ਅਨੇਕ ਸੋ ਏਕ ਦਵਈਆ। ਕਿ ਭਾਈ ਮੰਗਣ ਵਾਲੇ ਬਹੁਤੇ ਨੇ, ਦੇਣ ਵਾਲਾ ਦਾਤਾ ਦੇਣ ਵਾਲਾ ਇੱਕੋ ਹੀ ਹੈ ਪ੍ਰਭੂ ਪਰਮਾਤਮਾ ਅਕਾਲ ਪੁਰਖ। ਇਸ ਕਰਕੇ ਤੂੰ ਉਹਦੇ ਕੋਲੋਂ ਮੰਗਿਆ ਕਰ ਸਤਿਗੁਰੂ ਕਹਿੰਦੇ। ਜਦੋਂ ਤੂੰ ਉਹਦੇ ਕੋਲੋਂ ਮੰਗੇਗਾ, ਉਹ ਤੈਨੂੰ ਕੋਈ ਦਾਤ ਬਖਸ਼ੇਗਾ, ਫਿਰ ਉਹਦੇ ਵਿੱਚ ਬਰਕਤ ਵੀ ਪਾਏਗਾ। ਉਹ ਮੰਗੀ ਹੋਈ ਚੀਜ਼ ਦੇ ਵਿੱਚ ਕਦੇ ਘਾਟਾ ਨਹੀਂ ਪਏਗਾ, ਉਹ ਵੱਧਦੀ ਹੀ ਰਹੇਗੀ, ਉਹਦੇ ਵਿੱਚ ਬਰਕਤਾਂ ਪੈਂਦੀਆਂ ਰਹਿਣਗੀਆਂ। ਪਰ ਜਦੋਂ ਤੂੰ ਉਸ ਨੂੰ ਛੱਡ ਕੇ ਮਨੁੱਖਾਂ ਕੋਲੋਂ ਮੰਗਦਾ, ਫਿਰ ਮੰਗਣ ਵਾਲੀ ਬਿਰਤੀ ਅੱਗੇ ਦੀ ਅੱਗੇ ਵਧੀ ਜਾਂਦੀ ਹੈ, ਅੱਗੇ ਦੀ ਅੱਗੇ ਬੰਦਾ ਮੰਗੀ ਜਾਂਦਾ ਵਿਚਾਰਾ। ਜੇ ਰੱਬ ਕੋਲੋਂ ਮੰਗੇਗਾ, ਫਿਰ ਮੰਗਿਆ ਹੋਇਆ ਇੰਨਾ ਕੁਝ ਬਖਸ਼ ਦੇਣਾ ਉਸਨੇ, ਗੁਰੂ ਨੇ ਇੰਨਾ ਕੁਝ ਬਖਸ਼ ਦੇਣਾ ਹੈ, ਫਿਰ ਇਹਦੀਆਂ ਭੁੱਖਾਂ ਹੀ ਮਿਟ ਜਾਣੀਆਂ ਨੇ ਵਿਚਾਰੇ, ਫਿਰ ਮੰਗਣ ਵਾਲੀ ਬਿਰਤੀ ਖਤਮ ਹੋ ਜਾਣੀ ਹੈ। ਜਦੋਂ ਕਦੇ ਲੋੜ ਪੈਗੀ ਨਾ, ਫਿਰ ਇਹ ਗੁਰੂ ਦੇ ਦਰ ਤੇ ਆ ਕੇ ਮੰਗੇਗਾ, ਰੱਬ ਕੋਲੋਂ ਮੰਗੇਗਾ। ਗੁਰੂ ਇਹਦੇ ਲਈ ਇਹਦਾ ਰੱਬ ਹੈ, ਸਾਡੇ ਲਈ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਰੱਬ ਹੈ, ਇਹਦੇ ਕੋਲ ਹੀ ਮੰਗੇਗਾ। ਭਾਈ ਇਹੀ ਇੱਕ ਦਾਤਾ ਹੈ ਜਿਹਨੂੰ ਮਹਾਰਾਜ ਨੇ ਬਚਨ ਵੀ ਕੀਤਾ ਹੈ ਕਿ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨ ਹਾਰ, ਦਿੰਦਾ ਤੋਟ ਨ ਆਵੀ, ਅਗਣਤ ਭਰੇ ਭੰਡਾਰ। ਇਹ ਇਹਦੇ ਭੰਡਾਰੇ ਭਾਈ ਭਰੇ ਪਏ ਨੇ, ਇੱਥੇ ਕਦੇ ਵੀ ਤੋਟ ਨਹੀਂ ਆਈ, ਕਦੇ ਵੀ ਘਾਟਾ ਨਹੀਂ ਪਿਆ। ਇਹ ਵੰਡੀ ਜਾਂਦਾ ਹੈ, ਹੋਰ ਉਦਾਂ ਹੀ ਵਧੀ ਜਾਂਦਾ। ਇੱਕ ਤੋਂ ਮੰਗਿਆ ਕਰ, ਇੱਕ ਪਰਮਾਤਮਾ, ਇੱਕ ਅਕਾਲ ਪੁਰਖ ਤੋਂ।